ਅੱਜ ਕੱਲ੍ਹ ਦੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਆਮ ਹੀ ਆਪਾਂ ਦੇਖਦੇ ਹਾਂ ਕਿ ਪਰਿਵਾਰਾਂ ਦੇ ਵਿੱਚ ਇੰਨਾ ਮਾਤਾ ਪਿਤਾ ਕੋਲ ਟਾਈਮ ਨਹੀਂ ਹੁੰਦਾ ਕਿ ਬੱਚਿਆਂ ਦੇ ਨਾਲ ਉਹ ਜ਼ਿਆਦਾ ਟਾਈਮ ਆਪਣਾ ਸਪੈਂਡ ਕਰ ਸਕਣ, ਕਿਉਂਕਿ ਉਹ ਆਪਣੇ ਬੱਚਿਆਂ ਨੂੰ ਪੂਰਾ ਟਾਈਮ ਨਹੀਂ ਦੇ ਪਾਉਂਦੇ। ਤੇ ਉਹ ਕੀ ਕਰਦੇ ਆ ਕਿ ਉਹਨਾਂ ਬੱਚਿਆਂ ਨੇ ਵੀ ਆਪਣਾ ਜਿਹੜਾ ਖੇਲਣਾ ਕੁੱਦਣਾ ਹੁੰਦਾ, ਉਹਨਾਂ ਨੇ ਵੀ ਆਪਣਾ ਜਿਹੜਾ ਟਾਈਮ ਸਪੈਂਡ ਆ ਉਹ ਕਰਨਾ ਹੁੰਦਾ। ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਜਿਹੜਾ ਆਹਰੇ ਲਾਇਆ ਜਾਂਦਾ। ਤਾਂ ਇਸ ਦੇ ਚੱਲਦਿਆਂ ਹੀ ਬੱਚਿਆਂ ਨੂੰ ਜ਼ਿਆਦਾ ਨਹੀਂ, ਜੇ ਅਗਰ ਪੇਰੈਂਟਸ ਟਾਈਮ ਨਹੀਂ ਦੇ ਪਾਉਂਦੇ ਤੇ ਆਪਣਾ ਮੋਬਾਇਲ ਫੋਨ ਦੇ ਦਿੰਦੇ ਆ ਵੀ ਤੁਸੀਂ ਚਲੋ ਫੋਨ ਵੇਖ ਲਓ, ਉਹਨਾਂ ਨੂੰ ਵਿਅਸਤ ਕਰ ਦਿੱਤਾ ਜਾਂਦਾ। ਪਰ ਜੇ ਕਿਤੇ ਦੇਖਿਆ ਜਾਵੇ ਤਾਂ ਇਸ ਮੋਬਾਇਲ ਫੋਨ ਦੇ ਕਿਤੇ ਨਾ ਕਿਤੇ ਫਾਇਦੇ ਤੇ ਨੁਕਸਾਨ ਦੋਵੇਂ ਪੱਖ ਹੀ ਨੇ। ਇਸੇ ਦੇ ਚੱਲਦਿਆਂ ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ ਛਿੰਦਵਾੜਾ ਤੋਂ। 9 ਸਾਲਾਂ ਦਾ ਬੱਚਾ ਜਿਹੜਾ ਕਿ ਫੋਨ ਦੇਖ ਰਿਹਾ ਸੀ ਤੇ ਫੋਨ ਉਹਦੇ ਹੱਥ ਦੇ ਵਿੱਚ ਹੀ ਫਟ ਗਿਆ। ਤੁਹਾਨੂੰ ਦੱਸਦੇ ਹਾਂ ਪੂਰੀ ਘਟਨਾ। ਇਹ ਛਿੰਦਵਾੜਾ ਤੋਂ ਖਬਰ ਆ ਰਹੀ ਹੈ ਕਿ ਬੱਚਾ ਜਿਹੜਾ ਫੋਨ ਚਾਰਜਿੰਗ ਲਗਾਇਆ ਹੋਇਆ ਸੀ ਉਸਨੇ ਤੇ ਨਾਲ ਕਾਰਟੂਨ ਦੇਖ ਰਿਹਾ ਸੀ। ਉਸ ਸਮੇਂ ਉਸਦੇ ਮਾਤਾ ਪਿਤਾ ਨਾਲ ਹੀ ਖੇਤ ਦੇ ਵਿੱਚ ਕੰਮ ਕਰ ਰਹੇ ਸੀ ਤੇ ਉਹ ਇਕੱਲਾ ਘਰ ਦੇ ਵਿੱਚ ਫੋਨ ਤੇ ਕਾਰਟੂਨ ਦੇਖ ਰਿਹਾ ਸੀ। ਤੇ ਕਿਉਂਕਿ ਮਾਤਾ ਪਿਤਾ ਖੇਤਾਂ 'ਚ ਕੰਮ ਕਰ ਰਹੇ ਸਨ ਤੇ ਅਚਾਨਕ ਹੀ ਚਾਰਜਿੰਗ ਤੇ ਲੱਗਾ ਹੋਣ ਕਰਕੇ ਫੋਨ ਅਚਾਨਕ ਹੀ ਫਟ ਗਿਆ, ਪਰ ਕਿਸੇ ਜਾਨੀ ਨੁਕਸਾਨ ਹੋਣ ਤੋਂ ਬਚਾ ਹੀ ਰਿਹਾ। ਬੱਚੇ ਦੇ ਹੱਥ ਤੇ ਪੱਟ ਤੇ ਜਿਹੜੀ ਹੈ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗੀਆਂ। ਜਦੋਂ ਇਹ ਧਮਾਕਾ ਹੋਇਆ ਤਾਂ ਪੜੋਸ ਦੇ ਵਿੱਚੋਂ ਨਾਲ ਜਿਹੜੇ ਗੁਆਂਢੀ ਸੀ ਉਹ ਆਏ, ਉਹਨਾਂ ਨੇ ਦੇਖਿਆ ਵੀ ਇੱਥੇ ਧਮਾਕਾ ਹੋਇਆ। ਉਹਨਾਂ ਨੇ ਜਾ ਕੇ ਫਿਰ ਬੱਚੇ ਦੇ ਮਾਤਾ ਪਿਤਾ ਨੂੰ ਖੇਤ ਵਿੱਚ ਜਾ ਕੇ ਦੱਸਿਆ ਕਿ ਤੁਹਾਡਾ ਬੱਚੇ ਦਾ ਇੱਦਾਂ ਨੁਕਸਾਨ ਹੋ ਗਿਆ, ਮੋਬਾਇਲ ਫੋਨ ਫਟ ਗਿਆ। ਤੇ ਜਦੋਂ ਉਹ ਪਹੁੰਚੇ ਤਾਂ ਉਹਨਾਂ ਨੇ ਤੁਰੰਤ ਹੀ ਛਿੰਦਵਾੜਾ ਦੇ ਹਸਪਤਾਲ ਦੇ ਵਿੱਚ ਬੱਚੇ ਨੂੰ ਲੈ ਕੇ ਗਏ, ਉੱਥੇ ਦਾਖਲ ਕਰਵਾਇਆ ਤੇ ਉਹਦੇ ਹੱਥ ਅਤੇ ਪੱਟ ਤੇ ਜਿਹੜੀਆਂ ਗੰਭੀਰ ਰੂਪ ਦੇ ਵਿੱਚ ਸੱਟਾਂ ਲੱਗੀਆਂ। ਉਸ ਦੇ ਨਾਲ ਇੱਕ ਬੱਚਾ ਹੋਰ ਸੀ, ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਕਿ ਉੱਥੇ ਛਿੰਦਵਾੜਾ ਦੇ ਹਸਪਤਾਲ ਦੇ ਵਿੱਚ ਉਸ ਨੂੰ ਵੀ ਨਾਲ ਹੀ ਦਾਖਲ ਕਰਵਾਇਆ ਗਿਆ।